ਬਾਪੂ ਕਹਿ ਗਏ ਨੇ ਕਿ ਪਹਿਲਾਂ ਕਲ੍ਹਾ ਸੀ, ਹੁਣ ਕਲੇਸ਼ ਆ। ਆਹੋ ਤੇ ਬਾਊਂਸਰ ਰੱਖੇ ਨੇ, ਲੜ ਪੈਂਦੇ ਵਿਆਹ ਦੇ ਫੋਟੋ ਖਿਚਾਉਣ ਤੋਂ ਲੜ ਪੈਂਦੇ ਸਿੰਗਰ, ਕੁੱਟ ਖਾ ਕੇ ਆਉਂਦੇ ਹੈਗੇ।
ਫੋਟੋ ਖਿਚਾਉਣ ਤੋਂ ਕੁੱਟ ਤਾਂ ਖਾਣੀ ਹੈ, ਮਤਲਬ ਗੱਲ ਸਮਝੋ ਵੀ ਅਸਲਾ ਕਿੰਨਾ ਲਈ ਫਿਰਦੇ।
ਹਾਂ।
ਉਦੋਂ ਤਾਂ ਕੋਈ ਕੁਛ ਆਂਹਦਾ ਹੀ ਨਹੀਂ ਸੀ ਕਿਸੇ ਨੂੰ, ਸੋਟੀ ਨਹੀਂ ਸੀ ਮਾਰਦਾ ਕਿਸੇ ਦੇ ਕੋਈ। ਹੁਣ ਇਹ ਦੁਸ਼ਮਣੀਆਂ ਪਾਈ ਫਿਰਦੇ ਆਪਸ ਵਿੱਚ, ਕਿੰਨਾ ਲੜਦੇ ਆ, ਕਿੰਨੇ ਕੇਸ ਆਉਂਦੇ ਆ, ਕਿੰਨਾ ਇੱਕ ਦੂਜੇ ਨੂੰ ਬੋਲਦੇ ਆ। ਉਦੋਂ ਇਸ ਤਰ੍ਹਾਂ ਨਹੀਂ ਸੀ, ਉਦੋਂ ਇੱਕ ਸਹਿਣਸ਼ੀਲਤਾ ਸੀ ਇਹਨਾਂ 'ਚ। ਬਾਪੂ ਪਾਰਸ ਨੂੰ ਵੀ ਬੜੇ ਇਹੋ ਜਿਹੇ ਮੌਕੇ ਆਏ। ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀਗੇ ਤੇ ਇਹਨਾਂ ਨੇ ਕੈਰੋਂ ਦੀ ਰਜਵਾੜਾ ਸ਼ਾਹੀ ਜਿਹੜਾ ਉਹਦਾ ਰਾਜ ਸੀ, ਉਹਦੇ ਖਿਲਾਫ ਕਵਿਤਾਵਾਂ ਲਿਖਣੀਆਂ ਸ਼ੁਰੂ ਕਰਤੀਆਂ।
ਅੱਛਾ ਜੀ।
ਤੇ ਕੈਰੋਂ ਨੇ ਸੁਨੇਹਾ ਘੱਲਿਆ ਵੀ ਕਰਨੈਲ ਸਿੰਘ ਪਾਰਸ ਨੂੰ ਕਹੋ ਕਿ ਉਹ ਮੇਰੇ ਖਿਲਾਫ ਕਵਿਤਾਵਾਂ ਨਾ ਲਿਖੇ, ਜੋ ਲੈਣਾ ਚਾਹੁੰਦਾ ਉਹ ਦੇ ਦਿੰਦੇ। ਇਹਨਾਂ ਨੇ ਕੈਰੋਂ ਨੂੰ ਸੁਨੇਹਾ ਘੱਲਵਾਇਆ ਸੀ ਕਿਸੇ ਰਾਹੀਂ, ਬੰਦੇ ਦਾ ਨਾਂ ਭੁੱਲ ਗਿਆ, ਮੇਰੇ ਲਿਖਿਆ ਸ਼ਾਇਦ ਕਿਤਾਬ 'ਚ, ਵੀ ਕੈਰੋਂ ਸਾਹਿਬ, ਮੈਂ ਲੋਕਾਂ ਦਾ ਕਵੀਸ਼ਰ ਹਾਂ, ਲੋਕਾਂ ਦੀ ਜ਼ਬਾਨ 'ਚ ਲਿਖਦਾ, ਲੋਕਾਂ ਦੀ ਨਬਜ਼ ਫੜ ਕੇ ਲਿਖਦਾ, ਲੋਕਾਂ ਦੀ ਗੱਲ ਲਿਖਦਾ, ਤੇ ਮੈਨੂੰ ਤੂੰ ਕੀ ਦੇ ਸਕਦਾ?
ਅੱਛਾ ਜੀ।
ਮੈਂ ਲੋਕਾਂ ਨਾਲ ਖੜ੍ਹਾ, ਲੋਕ ਮੇਰੇ ਹੈ। ਤੋ ਇਹ ਕਾਮਰੇਡਾਂ ਦੀਆਂ ਸਟੇਜਾਂ 'ਤੇ, ਅਕਾਲੀਆਂ ਦੀਆਂ ਸਟੇਜਾਂ 'ਤੇ ਵੀ ਗਾਉਂਦੇ ਰਹੇ ਆ। ਮਤਲਬ ਗਾਉਂਦੇ ਲੋਕ ਪੱਖੀ ਸੀ ਔਰ ਲੋਕ ਪੱਖੀ ਗਾਉਣ ਕਰਕੇ ਉਹ ਅੱਜ ਲੋਕਾਂ ਦੇ ਵਿੱਚ ਹਰਮਨ ਪਿਆਰੇ ਹੈ। ਜਦੋਂ ਇਹ ਲੰਮਾ ਸਮਾਂ ਬਾਹਰ ਚਲੇ ਗਏ ਕੈਨੇਡਾ ਦੇ ਵਿੱਚ ਤੇ ਲੋਕ ਭੁੱਲ ਭੁਲਾ ਗਏ। ਜਦੋਂ ਕਵੀਸ਼ਰੀਆਂ ਰਿਕਾਰਡ ਹੋਈਆਂ, ਬਹੁਤੇ ਲੋਕ ਤਾਂ ਇਹ ਕਹਿੰਦੇ ਸੀ ਕਰਨੈਲ ਸਿੰਘ ਪਾਰਸ ਤਾਂ ਚਲਿਆ ਗਿਆ ਦੁਨੀਆ ਤੋਂ। ਜਦੋਂ ਕਿਤਾਬ ਆਈ 1999 ਦੇ ਵਿੱਚ ਕਿਤਾਬ ਆਈ ਕਰਨੈਲ ਸਿੰਘ ਪਾਰਸ ਜੀ ਬਾਰੇ ਮੇਰੀ, ਫਿਰ ਆਈ ਵਡਮੁੱਲਾ ਪਾਰਸ, ਤਿੰਨ ਕਿਤਾਬਾਂ ਮੈਂ ਉਹਨਾਂ 'ਤੇ ਕੀਤੀਆਂ ਤੇ ਚਰਚਾ ਹੋਈ।
ਜੀ।
ਫਿਰ ਮੋਹਨ ਸਿੰਘ ਮੇਲੇ 'ਤੇ ਜੱਸੋਵਾਲ ਸਾਹਿਬ ਲੈ ਗਏ, ਉੱਥੇ ਪੁਰਸਕਾਰਤ ਕੀਤਾ। ਫਿਰ ਵੱਖ-ਵੱਖ ਟੀਵੀ ਪ੍ਰੋਗਰਾਮ ਹੋਏ, ਟੈਲੀਫਿਲਮ ਬਣੀ ਔਰ ਡੀਡੀ ਨੈਸ਼ਨਲ 'ਤੇ ਆਈ, ਫਿਰ ਰੇਡੀਓ 'ਤੇ ਸੀਰੀਅਲ ਬਣਾਇਆ, ਫਿਰ ਅਖਬਾਰਾਂ 'ਚ, ਮਤਲਬ ਬਾਪੂ ਪਾਰਸ ਪਾਰਸ ਹੋਣ ਲੱਗ ਗਈ। ਉਹ ਮੈਨੂੰ ਕਹਿੰਦੇ ਸੀ ਵੀ ਤੂੰ ਨਾ ਮੈਨੂੰ ਘੁਗਿਆਣਵੀ ਹਰਾ ਕਰਤਾ।
ਅੱਛਾ ਜੀ।
ਕਹਿੰਦੇ ਤੂੰ ਮਾੜੇ ਸਾਈਕਲ ਦੇ ਟਾਇਰ 'ਚ ਇੰਨੀ ਹਵਾ ਨਾ ਭਰ, ਨਾ ਭਰ, ਪਾੜ ਜੂ। ਲੈ ਐਡੀ ਨਿਮਰਤਾ, ਐਡਾ ਬਾਬਾ ਬੋਹੜ ਬੰਦਾ, ਇਹ ਗੱਲ ਕਹਿਣੀ। ਪਰ ਉਹਨਾਂ ਤੋਂ ਸਿੱਖੀਆਂ ਕੁਛ ਗੱਲਾਂ ਅੱਜ ਵੀ ਯਾਦ ਆਉਂਦੀਆਂ ਜਗਤਾਰ ਜੀ, ਸ਼ਾਇਦ ਸਾਡੇ ਦਰਸ਼ਕ ਵੀ ਚੰਗੀਆਂ ਸਮਝਣ। ਕਹਿੰਦੇ ਕਿ ਤੁਹਾਡੇ 20 ਬੇਲੀ ਹੈ, ਠੀਕ, ਦੋ ਰੁੱਸ ਜਾਣ, ਤੁਹਾਡੇ 20 ਬੇਲੀ ਹੈ, ਦੋ ਰੁੱਸ ਜਾਣ ਤੇ ਚਿੰਤਾ ਨਾ ਕਰੋ।
ਦੋ ਰੁੱਸ ਜਾਣ, ਹੂੰ।
ਜਦੋਂ 18 ਰੁੱਸ ਜਾਣ ਫਿਰ ਮਨ ਤੇ ਬੋਝ ਪਾਓ ਕਿ ਵਾਕਿਆ ਹੀ ਮੈਂ ਭੈੜਾ ਹੋਊਂਗਾ।
ਭੈੜਾ
18 ਤਾਂ ਨਹੀਂ ਭੈੜੇ, ਠੀਕ। ਇੱਕ ਵਾਰੀ ਮੈਂ ਗਿਆ ਤੇ ਚਾਹ ਪੀਤੀ ਤੇ ਜਦੋਂ ਮੈਂ ਕੱਪ ਜਿਹੜਾ ਸੀ ਉਹ ਮੇਜ਼ 'ਤੇ ਰੱਖਿਆ ਤੇ ਉਹਦਾ ਖੜਕਾ ਬਹੁਤ ਹੋਇਆ। ਮੈਨੂੰ ਕਹਿੰਦੇ ਦੁਬਾਰਾ ਚੱਕ ਕੱਪ, ਮੈਂ ਚੱਕਿਆ। ਕਹਿੰਦਾ ਹੁਣ ਰੱਖ, ਮੈਂ ਰੱਖਿਆ, ਉਹਦਾ ਖੜਕਾ ਨਹੀਂ ਹੋਇਆ। ਕਹਿੰਦਾ ਬਸ ਤੂੰ ਹੁਣ ਸਮਝ ਗਿਆ।
ਉਹ ਗੁਣ ਅੱਜ ਵੀ ਮੈਂ ਪੱਲੇ ਬੰਨ੍ਹਿਆ। ਬਹੁਤ ਸਾਰੇ ਲੋਕ ਜਿਹੜੇ ਆ ਉਹ ਸਿੱਖ ਲੈਂਦੇ ਆ, ਕਈ ਨਹੀਂ ਸਿੱਖ ਸਕਦੇ।
ਸਿੱਖ ਲੈਣ।
ਮੈਨੂੰ ਪਤਾ ਹੈ ਕਿ ਜੇ 6-7 ਬੰਦੇ ਬੈਠੇ ਆ ਤੇ ਆਪਾਂ ਚਾਹ ਪੀ ਕੇ ਕੱਪ ਰੱਖਦਿਆਂ ਆਪਣੇ ਕੰਨਾਂ ਨੂੰ ਧਿਆਨ ਖਿੱਚਿਆ ਗਿਆ, ਤੇ ਹੁਣ ਮੈਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਪਰ ਵੱਡੇ ਅਰਥਾਂ ਵਾਲੀਆਂ ਭਾਵਪੂਰਨ ਉਹ ਅੱਜ ਵੀ ਉਹਨਾਂ ਦੀਆਂ ਮਨ 'ਚ ਵਸਾ ਕੇ ਰੱਖੀਆਂ ਹੋਈਆਂ, ਕਿਉਂਕਿ ਤਰਕਸ਼ੀਲ, ਤਰਕ ਬੁੱਧੀ। ਦੇਖੋ, ਇੱਕ ਹੈਰਾਨੀਜਨਕ ਗੱਲ ਸੁਣਾਉਣਾ।
ਮੈਂ ਉਸ ਤੇ ਵੀ ਆਉਣ ਲੱਗਿਆ ਸੀ, ਉਹ ਵਾਕਿਆ ਤਰਕਸ਼ੀਲ ਹੀ ਜਾਂ ਕਹਿੰਦੇ ਭਵਿੱਖ ਦੱਸ ਦਿੰਦੇ, ਤੁਹਾਡਾ ਵੀ ਦੱਸਿਆ ਸੀ ਭਵਿੱਖ?
ਬਿਲਕੁਲ, ਉਹ ਮੱਥਾ ਪੜ੍ਹਦੇ ਸੀ।
ਅੱਛਾ।
ਉਹ ਕਹਿੰਦੇ ਸੀ ਮੈਂ ਕਿਤਾਬਾਂ ਵੀ ਬਹੁਤ ਪੜ੍ਹੀਆਂ। ਜੱਸੋਵਾਲ ਸਾਹਿਬ ਕਹਿੰਦਾ ਸੀ ਮੈਂ ਕਿਤਾਬਾਂ ਬਹੁਤ ਪੜ੍ਹੀਆਂ, ਬੰਦਾ ਕੋਈ ਨਹੀਂ ਪੜ੍ਹਿਆ।
ਹਾਂ ਹਾਂ।
ਬਾਪੂ ਕਹਿੰਦਾ ਸੀ ਮੈਂ ਕਿਤਾਬਾਂ ਵੀ ਬਹੁਤ ਪੜ੍ਹੀਆਂ, ਬੰਦੇ ਵੀ ਬਹੁਤ ਪੜ੍ਹੇ।
ਅੱਛਾ ਜੀ।
ਉਹ ਦੱਸ ਦਿੰਦੇ ਸੀ ਵੀ ਮੱਥਾ ਵੇਖ ਕੇ। ਇੱਕ ਵਾਰੀ ਕੋਈ ਬੰਦਾ ਆ ਗਿਆ, ਫੌਜ ਚੋਂ ਰਿਟਾਇਰ ਹੋਇਆ, ਕਹਿੰਦਾ ਜੀ ਮੈਂ ਤੁਹਾਡਾ ਚੇਲਾ ਬਣਨਾ।
ਹੂੰ ਹੂੰ।
ਬਾਪੂ ਜੀ ਨੂੰ ਲੱਗਿਆ ਵੀ ਬੰਦਾ ਸ਼ਰਾਰਤੀ ਹੈ। ਕਹਿੰਦਾ ਜੀ ਪਹਿਲਾਂ ਕਿੱਥੇ ਸੀ? ਕਹਿੰਦਾ ਜੀ ਮੈਂ ਫੌਜ 'ਚ। ਕਹਿੰਦਾ ਉੱਥੇ ਫਿਰ ਕਿੰਨਾ ਚਿਰ ਰਿਹਾ? ਕਹਿੰਦਾ ਰਿਹਾ ਤਾਂ ਨਹੀਂ ਜੀ, ਕੱਢਤਾ ਸੀ। ਇਹ ਕਿਉਂ? ਕਹਿੰਦਾ ਜੀ ਮੈਂ ਉਹ ਮੇਰੇ ਤੋਂ ਸੀਨੀਅਰ ਜਿਹੜਾ ਸੂਬੇਦਾਰ ਸੀ, ਮੈਂ ਉਹਦਾ ਮੱਥਾ ਪਾੜਤਾ ਸੀ। ਕਹਿੰਦਾ ਅੱਛਾ? ਆਂਦਾ ਹਾਂ। ਕਹਿੰਦਾ ਸਕੂਲੇ ਵੀ ਪੜ੍ਹਿਆ? ਕਹਿੰਦਾ ਨਹੀਂ, ਉੱਥੋਂ ਵੀ ਕੱਢਤਾ ਸੀ। ਇਹ ਕਿਉਂ? ਆਂਦਾ ਮਾਸਟਰਨੀ ਦੀ ਗੁੱਤ ਪੱਟਤੀ ਸੀ। ਬਾਪੂ ਪਾਰਸ ਕਹਿੰਦਾ ਵੀ ਉਹਦਾ ਮੱਥਾ ਪਾੜਤਾ ਸੀ, ਮੇਰਾ ਮੱਥਾ ਕਿੱਦੇ ਪਾੜੇਗਾ? ਮਤਲਬ ਉਹ ਕਹਿਣ ਤੋਂ ਭਾਵ ਕਿ ਉਹ ਵੇਖ ਲੈਂਦੇ ਸੀ।
ਵੇਖ ਲੈਂਦੇ।
ਮੈਨੂੰ ਕਹਿੰਦੇ ਦੇਖ ਵੀ ਆਪਣਾ ਨਿੰਦਰ ਘੁਗਿਆਣਵੀ ਵੀ ਤੂੰ ਮਿਹਨਤੀ ਐ, ਮਿਹਨਤ ਕਰਦਾ ਰਹੀਂ, ਨੱਕ ਦੀ ਸਿੱਧੇ ਤੁਰਦਾ ਰਹੀਂ, ਤੇਰੀ ਤਰੱਕੀ ਆਪੇ ਹੋਊਗੀ। ਠੀਕ ਹੈ। ਮੈਂ ਸੱਚੀ ਗੱਲ 1999 98 ਦੀ ਗੱਲ ਹੋਣੀ ਹੈ ਤੇ ਅੱਜ ਕਿੰਨੇ ਸਾਲ ਇਸ ਗੱਲ ਨੂੰ ਬੀਤ ਗਏ ਹੈ, ਤੁਸੀਂ ਹਿਸਾਬ ਲਾ ਲਓ। ਤਾਂ ਵਾਕਿਆ ਹੀ ਮੈਨੂੰ ਮੋਹ ਮੁਹੱਬਤ ਮਾਣ ਮਿਲਿਆ। ਦੂਜੀ ਗੱਲ ਉਹਨਾਂ ਦੀ ਵੱਡੀ ਜਿਹੜੀ ਮੈਂ ਉਹਨਾਂ ਦੇ ਨਾਲ ਵੇਖੀ ਬਹੁਤ ਸਾਰੇ ਥਾਵਾਂ ਤੇ, ਉਹਨੇ ਪਤਾ ਕਰਨਾ ਉਹਨੇ ਕਹਿਣਾ ਵੀ ਅਸੀਂ ਫਲਾਨੇ ਪਿੰਡ ਖਾੜਾ ਲਾਇਆ, ਇੱਥੇ ਰੋਕ ਲਓ ਗੱਡੀ, ਫਲਾਨਿਆਂ ਦੇ ਚੱਲੀਏ।
ਜੀ,
ਦਿਮਾਗ ਬਹੁਤ ਤੇਜ਼ ਸੀ ਤੇ ਯਾਦਦਾਸ਼ਤ ਫਿਰ ਉੱਚੀ ਸੁਣਨ ਲੱਗ ਗਿਆ ਸੀ ਉਹਨਾਂ ਨੂੰ ਲਾਸਟ ਦੇ ਉੱਤੇ।
ਜੀ ਜੀ
ਤੇ ਘਰ ਘਰ ਜਾਣਾ ਔਰ ਜਿਨ੍ਹਾਂ ਨਾਲ ਸੰਬੰਧ ਜੁੜੇ ਉਹ ਐਸੇ ਜੁੜੇ। ਇੱਕ ਵਾਰੀ ਕਿਸੇ ਦੇ ਘਰੇ ਗਏ, ਜਾਂਦਿਆਂ ਸਾਰ ਕਹਿੰਦੇ ਵੀ ਨਾ ਪਾਣੀ ਪੀਣਾ ਨਾ ਚਾਹ ਪੀਣੀ ਹੈ, ਬਸ ਦਿਦਾਰੇ ਕਰਨੇ ਹੈ। ਬਹਿ ਗਏ ਤੇ ਘਰ ਦਾ ਮਾਲਕ ਆਇਆ, ਉਹਨੂੰ ਕਹਿੰਦੇ ਉਰਾਂ ਆ। ਕਹਿੰਦਾ ਹਾਂਜੀ। ਕਹਿੰਦਾ ਜਿਹੜੀ ਕਿੱਕਰ ਹੈ ਵਿਹੜੇ 'ਚ ਖੜੀ, ਇਹ ਬੇਢੰਗੀ ਹੈ, ਬੇਢਬੀ ਹੈ।
ਜੀ।
ਅਖੇ ਕਿਉਂ ਬਾਪੂ ਜੀ? ਆਂਹਦਾ ਤੇਰਾ ਕਿੰਨਾ ਖੁੱਲ੍ਹਾ ਵਿਹੜਾ ਹੈ, ਕਿੱਕਰ ਤੇਰੇ ਵਿਹੜੇ ਖੁੱਲ੍ਹੇ ਦੀ ਛਾਣ ਮਾਰੀ ਬੈਠੀ ਹੈ ਤੇ ਤੇਰੇ ਵਿਹੜੇ ਨੂੰ ਭੀੜਾ ਬਣਾਈ ਬੈਠੀ ਹੈ। ਤੇ ਤੂੰ ਜਿਵੇਂ ਆਪਾਂ ਦਾੜ੍ਹੀ ਕੱਟਦੇ ਆਂ ਉਹਨੂੰ ਢੰਗ ਨਾਲ, ਉਵੇਂ ਕਿੱਕਰ ਕੱਟ।
ਹਾਂ ਜੀ,
ਉਹਨੇ ਕਿਹਾ ਕੱਲ੍ਹ ਨੂੰ ਮੈਂ ਫੇਰ ਆਊਂ ਤੇ ਕੱਲ੍ਹ ਨੂੰ ਕਿੱਕਰ ਕੱਟੀ ਹੋਣੀ ਚਾਹੀਦੀ ਹੈ। ਉਹੀ ਗੱਲ ਦੂਜੇ ਤੀਜੇ ਦਿਨ ਅਸੀਂ ਲੰਘਦੇ ਫੇਰ ਗਏ। ਸ਼ਹਿਰ ਡਾਲਾ ਪਿੰਡ ਸੀ ਇਹਨਾਂ ਦੇ ਨੇੜੇ, ਬੁੱਟਰ ਡਾਲਾ ਸ਼੍ਰੀ।
ਅੱਛਾ ਜੀ।
ਤੇ ਗਏ ਤਾਂ ਵਾਕਿਆ ਹੀ ਵੀ ਉਹ ਕਿੱਕਰ ਛਾਂਗੀ ਹੋਈ ਤੇ ਵਿਹੜਾ ਉਹਨਾਂ ਦਾ ਖੁੱਲਮ ਖੁੱਲ੍ਹਾ।
ਛਾਂਗਤੀ ਛਾਂਗਤੀ ਉਹਨਾਂ।
ਤੇ ਮਤਲਬ ਉਹ ਨਾ ਇੱਕ ਹਰ ਗੱਲ ਨੂੰ ਇੱਕ ਕਸਵੱਟੀ ਤੇ ਆਪਣੇ ਰੂਪ ਤੇ ਆਪਣੇ ਰੰਗ ਤੇ ਆਪਣੀ ਸੋਚ। ਵੇਖੋ, ਵਿਸ਼ਵ ਦਾ ਗਿਆਨ ਟੋਰਾਂਟੋ ਰੇਡੀਓ ਉਹਨਾਂ ਦੇ ਕੋਲ ਹੋਣਾ, ਕੰਨਾਂ ਦੇ ਉੱਤੇ ਉਹ ਲਾਏ ਹੁੰਦੇ ਸੀ ਹੈੱਡਫੋਨ ਤੇ ਕਾਗਜ਼ ਪੈਨ ਡਾਇਰੀ ਕੋਲ ਰੱਖੀ ਹੁੰਦੀ ਸੀ ਤੇ ਰੇਡੀਓ ਸੁਣੀ ਜਾਣਾ।
ਜੀ,
ਤੇ ਟੋਰਾਂਟੋ ਦੇ ਬਹੁਤ ਸਾਰੇ ਰੇਡੀਓ ਬ੍ਰੌਡਕਾਸਟਰ ਉਹਨਾਂ ਨੂੰ ਟੈਲੀਫੋਨ ਕਰਕੇ ਪੁੱਛਦੇ ਹੁੰਦੇ ਸੀ ਆਪਦਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਅੱਧਾ ਘੰਟਾ ਪਹਿਲਾਂ ਕਿ ਬਾਪੂ ਜੀ, ਅੱਜ ਵਿਸ਼ਵ ਦੇ ਵਿੱਚ ਵਾਪਰੀਆਂ ਕੋਈ ਖਾਸ-ਖਾਸ ਖਬਰਾਂ ਦੀ ਜਾਣਕਾਰੀ ਦਿਓ।
ਅੱਛਾ ਜੀ।
ਫਿਰ ਉਹਨਾਂ ਨੇ ਆਖਣਾ ਲਿਖ, ਅੱਜ ਫਲਾਣੇ ਰਾਸ਼ਟਰਪਤੀ ਨੇ ਆਹ ਬਿਆਨ ਦਿੱਤਾ, ਉੱਥੇ ਤਾਂ ਇੰਨੇ ਸਾਲ ਪਹਿਲਾਂ ਐਂ ਹੋਇਆ ਸੀ। ਫਿਰ ਪੁੱਛਣਾ ਉਹਨਾਂ ਪੰਜਾਬ ਦੀ ਗੱਲ, ਬੈਠੇ ਕੈਨੇਡਾ 'ਚ ਪੰਜਾਬ ਦੀ ਗੱਲ ਪਹਿਲਾਂ ਉਹਨਾਂ ਨੂੰ ਪਤਾ ਹੁੰਦਾ ਸੀ। ਫਿਰ ਨਾਲ ਉਹਦੇ ਮਿਲਾਪ ਕਰਨਾ, ਜਿਵੇਂ ਕੋਈ ਤਬਸਰਾਵਾਦਕ, ਜਿਵੇਂ ਕੋਈ ਵਿਸ਼ਲੇਸ਼ਣਕਾਰ ਖਬਰਾਂ ਦੀ ਉਹ ਕਰਦਾ।
ਵਿਸ਼ਲੇਸ਼ਣ। ਹੂੰ ਹੂੰ
ਔਰ ਬਹੁਤ ਆਪਣੇ ਆਪ ਨੂੰ ਉਹਨਾਂ ਦੀ ਸ਼ਖਸੀਅਤ ਜਿਹੜੀ ਸੀ ਆਪਣੇ ਆਪ 'ਚ ਇਸ ਤਰ੍ਹਾਂ ਢਾਲ ਲਿਆ ਸੀ, ਗਿਆਨ ਦੀ ਜਿਹੜੀ ਸੀ ਨਾ ਉਹਨਾਂ ਦੀ ਧਾਰਾ ਵਹਿੰਦੀ, ਉਹਨੂੰ ਡਿਵੈਲਪ ਕਰਦੇ ਗਏ।
ਜੀ।
ਹਰ ਨਿੱਕੀ ਤੋਂ ਨਿੱਕੀ ਗੱਲ। ਇੱਕ ਵਾਰੀ ਜਿਹਦੇ ਨਾਲ ਮੋਹ ਸੀ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਮਿਲਣ ਚਲੇ ਗਏ ਪਿੰਡ, ਮੈਂ ਵੀ ਉੱਥੇ ਬੈਠਾ ਸੀ ਤੇ ਖਾਣ ਪੀਣ ਦੇ ਸ਼ੌਕੀਨ ਸੀ ਬਾਪੂ ਪਾਰਸ, ਤੇ ਘਰੇ ਆਏ ਨੂੰ ਵੀ ਆਥਣ ਤਾਂ ਮਾੜਾ ਜਿਹਾ ਲਵਾ ਕੇ ਕੌੜਾ ਪਾਣੀ ਭੇਜਣਾ।
ਹਾਂ, ਅੱਛਾ ਜੀ, ਅੱਛਾ।
ਤੇ ਉਹ ਮਾਨ ਸਾਹਿਬ ਨੂੰ ਕਹਿੰਦੇ ਵੀ ਟਾਈਮ ਹੋ ਗਿਆ। ਉਹ ਕਹਿੰਦੇ ਨਹੀਂ, ਅਜੇ ਤਾਂ ਟਾਈਮ ਕਿੱਥੇ ਹੋਇਆ। ਬਾਬੂ ਸਿੰਘ ਮਾਨ ਕਹਿੰਦੇ ਵੀ ਹੁਣੇ ਤਾਂ 5 ਹੀ ਵਜੇ ਆ, ਤੇ ਟਾਈਮ ਪੀਸ ਤੇ ਵਾਕਈ 5 ਵਜੇ ਸੀ।
ਅੱਛਾ।
ਤੇ ਉਹ ਮਾਨ ਸਾਹਿਬ ਬੈਠੇ ਬੈਠੇ ਕਹਿੰਦੇ ਮੈਂ ਥੋੜ੍ਹਾ ਵਾਸ਼ਰੂਮ ਜਾਵਾਂ। ਉਹ ਵਾਸ਼ਰੂਮ 'ਚ ਚਲੇ ਗਏ ਤੇ ਮੁੰਡੇ ਨੂੰ ਕਹਿੰਦੇ ਰਾਜੂ, ਕਹਿੰਦਾ ਹਾਂ, ਕਹਿੰਦਾ ਉਹ ਲਾਹੀਂ ਟਾਈਮ ਪੀਸ ਲਾ ਤੇ 6 ਵਜਾ ਦੇ। ਜਦੋਂ ਮਾਨ ਸਾਹਿਬ ਇੱਧਰੋਂ ਉੱਧਰੋਂ ਬਾਹਰੋਂ ਆਓ ਤੇ ਯਾਰ ਮਾਨ ਬਾਬੂ ਸਾਹਿਬ ਹੁਣ ਤਾਂ ਘੰਟਾ ਹੋ ਗਿਆ, ਉਦੋਂ 5 ਹੀ ਵਜੇ ਸੀ ਤੇ ਮਤਲਬ 6 ਵਜੇ ਆਈ ਬੈਠੇ, ਕਹਿੰਦੇ ਹੁਣ ਆਪਾਂ ਲਾਈਏ ਮਹਿਫਲ। ਸੋ ਇਹ ਇੱਕ ਜੇ ਪਿੰਡ ਦਾ ਮਲਾਪੜੇ ਪਿੰਡ ਦਾ ਸੀਰੀ ਹੈ, ਇਹ ਨਹੀਂ ਵੀ ਜਾਤਾਂ ਪਾਤਾਂ ਨੂੰ ਉਹ ਨਹੀਂ ਮੰਨਦੇ ਸੀ, ਨਿਕਲ ਚੁੱਕਾ ਸੀ ਵਹਿਮ ਜਾਤਾਂ ਪਾਤਾਂ ਦਾ।
ਬਹੁਤ ਮਲਾਪੜੇ ਸੀ ਬਹੁਤ ਹੈ। ਹਾਂ,
ਸੀਰੀ ਨੂੰ ਕਹਿਣਾ ਲੈ ਮੇਰੇ ਗਲਾਸ ਚੋਂ ਪਹਿਲੀ ਘੁੱਟ ਤੂੰ ਭਰ ਤੇ ਬਾਕੀ ਦੀ ਮੈਨੂੰ ਫੜਾਈ।
ਹਾਏ, ਮਤਲਬ ਜੂਠੀ ਪੀ ਲੈਂਦੇ।
ਜੂਠੀ ਉਹਨੂੰ ਕਹਿੰਦੇ ਸੀ ਇਹ ਤਾਂ ਹੈ ਹੀ ਮਤਲਬ ਸ਼ੁੱਧ, ਇਹ ਤਾਂ ਤੂੰ ਮੇਰਾ ਇੰਨਾ ਚੇਲਾ, ਮੇਰਾ ਪੁੱਤ, ਮੇਰਾ ਬਾਲਕਾ, ਮੇਰੀਆਂ ਖੇਤਾਂ ਨੂੰ ਸਾਂਭਣ ਵਾਲਾ, ਮੇਰੀ ਸੇਵਾ ਕਰਨ ਵਾਲਾ, ਤੇ ਤੂੰ ਮੇਰਾ ਮਤਲਬ ਉਹ ਜਿਹਦੇ ਹੋ ਗਏ ਹੋ ਗਏ, ਜਿਹੜਾ ਉਹਨਾਂ ਦਾ ਹੋ ਗਿਆ ਹੋ ਗਿਆ। ਐਡੀਆਂ ਵੱਡੀਆਂ ਹਸਤੀਆਂ ਬਾਰ-ਬਾਰ ਇਸ ਦੁਨੀਆ 'ਤੇ ਨਹੀਂ ਆਉਂਦੀਆਂ। ਮੈਂ ਉਹਨਾਂ ਨੂੰ, ਮੇਰੇ ਘਰ ਵੀ ਆਉਂਦੇ ਸੀ, ਮੈਂ ਉਸਤਾਦ ਯਮਲਾ ਜੀ ਦੀ ਯਾਦ 'ਚ ਮੇਲਾ ਲਾ ਕੇ ਗੋਲਡ ਮੈਡਲ ਵੀ ਭੇਟ ਕੀਤਾ ਪਿੰਡ ਮੇਰੇ, ਕਈ ਵਾਰੀ ਮੇਰੇ ਪਿੰਡ ਗਏ। ਮੈਂ ਰਾਮੂ ਵਾਲਾ ਮੈਨੂੰ ਆਪਦਾ ਪਿੰਡ ਹੀ ਲੱਗਦਾ ਸੀ। ਹੁਣ ਇੱਕ ਦਿਨ ਨਾ ਰਾਤ ਨੂੰ ਮੈਂ ਮੋਗੇ ਕੋਲ ਸੀ ਤੇ ਮੇਰਾ ਦੋਸਤ ਮੈਨੂੰ ਕਹਿੰਦਾ ਵੀ ਰਾਮੂ ਵਾਲਾ ਕਿੱਥੇ ਕਾ? ਮੈਂ ਕਿਹਾ ਨੇੜੇ ਹੀ ਹੈ। ਤੇ ਮੇਰਾ ਵੀ ਜੀਅ ਕੀਤਾ ਵੀ ਹੁਣ ਤਾਂ ਬਾਪੂ ਵੀ ਨਹੀਂ ਹੈ, ਬੇਬੇ ਵੀ ਨਹੀਂ ਹੈ, ਤੇ ਪਰਿਵਾਰ ਪਰਦੇਸਾਂ 'ਚ ਬੈਠਾ, ਤੇ ਆਪਦੀ ਪਰਸਨਲ ਕੁੜੱਤਣ ਕਰਕੇ ਪਰਿਵਾਰ ਜਿਹੜਾ ਹੈ ਉਹ ਖਿੰਡ ਗਿਆ, ਪੁੰਡ ਗਿਆ।
ਖਿੰਡ ਗਿਆ, ਖਿੰਡ ਗਿਆ, ਹਾਂ।
ਤੇ ਪਰ ਬਾਪੂ ਦਾ ਘਰ ਜਿੱਥੇ ਮੈਂ ਰਿਹਾ ਵੀ ਮੈਂ ਸਿੱਜਦਾ ਘਰ ਚੱਲਾਂ, ਤੇ ਜਗਤਾਰ ਸਿੰਘ ਕਹਿੰਦੇ ਆ ਵੀ ਘਰ ਬੰਦਿਆਂ ਨਾਲ ਹੁੰਦੇ ਨੇ। ਤੇ ਜਦੋਂ ਸਾਡੀ ਮੇਰੇ ਦੋਸਤ ਨੇ ਕਾਰ ਰੋਕੀ ਦਰਵਾਜ਼ੇ ਮੂਹਰੇ, ਮੇਰਾ ਜੀ ਕਰੇ ਮੈਂ ਬੂਹਾ ਖੜਕਾਵਾਂ, ਅੰਦਰੋਂ ਬੇਬੇ ਬੂਹਾ ਖੋਲੂਗੀ ਤੇ ਮੈਂ ਅੰਦਰ ਜਾ ਕੇ ਬੇਬੇ ਬਾਪੂ ਨੂੰ ਜੱਫੀ ਪਾਉਂਗਾ। ਪਰ ਉਹ ਬੂਹਾ ਅੜਿਆ ਹੋਇਆ ਸੀ, ਭਿੜਿਆ ਹੋਇਆ ਸੀ, ਕਲੇਸ਼ ਤੇ ਕ੍ਰੋਧ ਤੇ ਹਉਮੈ ਤੇ ਈਗੋ ਦਾ ਭਿੜਿਆ ਹੋਇਆ ਬੂਹਾ ਵੇਖ ਕੇ ਮੇਰੀ ਧਾਹ ਨਿਕਲ ਗਈ ਤੇ ਉੱਥੋਂ ਸਾਡੀ ਕਾਰ ਜਿਹੜੀ ਸੀ ਲੰਘ ਗਈ ਤੇ ਮੇਰੀਆਂ ਅੱਖਾਂ 'ਚੋਂ ਅੰਸੂ ਆ ਗਏ। ਏਡੇ ਏਡੇ ਫਨਕਾਰਾਂ, ਕਵੀਸ਼ਰਾਂ, ਕਲਾਕਾਰਾਂ ਦੇ ਪਰਿਵਾਰਾਂ ਦੀਆਂ ਜਿਹੜੀਆਂ ਆਪਸੀ ਕੁੜੱਤਣਾਂ, ਉਹਨਾਂ ਨੇ ਉਹਨਾਂ ਦੀ, ਵੇਖੋ ਅੱਜ ਉਹਦੇ ਨਾਂ 'ਤੇ ਕਿੱਡਾ ਵੱਡਾ ਮੇਲਾ ਲੱਗਣਾ ਚਾਹੀਦਾ ਸੀ, ਅੱਜ ਉਹਦੇ ਨਾਂ 'ਤੇ ਪੁਰਸਕਾਰਤ ਹੋਣੇ ਚਾਹੀਦੇ ਸੀ ਵੱਡੇ ਵੱਡੇ ਲੋਕ। ਉਹਨਾਂ ਦਾ ਪਰਿਵਾਰ ਬਹੁਤ ਵਿਸ਼ਾਲ ਹੈ, ਉਹਦੇ ਦੋਹਤੀਆਂ, ਪੋਤੀਆਂ, ਪੋਤਰੇ, ਪੜਪੋਤਰੇ, ਬਹੁਤ ਤਰੱਕੀ ਕੀਤੀ ਪਰਿਵਾਰ ਨੇ, ਹਰ ਫੀਲਡ 'ਚ ਤਰੱਕੀ ਕੀਤੀ ਹੈ। ਪਰ ਉਹਦੀ ਕਵਿਤਾ ਨੂੰ ਸਾਂਭ ਸਕੇ ਆ ਜਿੰਨਾ ਕੁ, ਪਰ ਉਹਦੇ ਨਾਂ 'ਤੇ ਕੋਈ ਵੀ। ਹਾਂ, ਇੱਕ ਮੈਨੂੰ ਯਾਦ ਆ ਗਿਆ ਜੇ ਉਹ ਜਿਉਂਦੇ ਰਹੇ ਜਿੰਨਾ ਚਿਰ ਪਿੰਡ ਦਾ ਮੋਹ ਨਹੀਂ ਛੱਡਿਆ, ਹਰ 6 ਮਹੀਨੇ ਬਾਅਦ ਇੱਥੇ ਆਉਣਾ।
ਜੀ,
ਜਦੋਂ ਇੱਥੋਂ ਚਲੇ ਗਏ, ਕਹਿੰਦੇ ਵੀ ਜਾਣਾ ਸੀ ਤੇ ਮੈਂ ਪਿੱਛੇ ਬੈਠਾ, ਬਾਪੂ ਅੱਗੇ ਬੈਠਾ, ਇੱਕ ਬਾਵਾ ਬਾਵਾ ਮੁੰਡਾ ਕਾਰ ਚਲਾਉਂਦਾ ਹੁੰਦਾ ਸੀ, ਉਦਾਸ ਬੜੇ ਸੀ, ਕਹਿੰਦੇ ਹੁਣ ਨਹੀਂ ਆਉਣਾ ਮੈਂ, ਹੁਣ ਤਾਂ ਬਸ। ਉਹ ਬਾਵੇ ਨੇ ਗੀਤ ਲਾਤਾ, ਸਰਜੀਤ ਭੁੱਲਰ ਦਾ ਗਾਇਆ ਸੀ, ਉਹਦੇ ਬੋਲ ਸੀ, ਸੱਚ ਦੱਸੀ ਸੋਹਣਿਆ ਵੇ ਪਿੰਡ ਕਦੋਂ ਆਵੇਂਗਾ, ਅੱਖੀਆਂ ਨੂੰ ਦੀਦ ਵਾਲੀ ਖੈਰ ਕਦੋਂ ਪਾਵੇਂਗਾ। ਤੇ ਬਾਪੂ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ ਸੀ, ਕਿਉਂਕਿ ਮੁੜ ਕੇ ਉਹ ਕੈਨੇਡਾ ਚਲੇ ਗਏ। ਜਦੋਂ ਕੈਨੇਡਾ ਚਲੇ ਗਏ ਫਿਰ ਤਰਸਣ ਤਾਂਘਣ ਪਿੰਡ ਨੂੰ ਵੀ ਮੈਂ ਪਿੰਡ ਮਰਨਾ, ਤੇ ਪਿੰਡ ਆ ਕੇ ਪੂਰੇ ਹੋਏ, ਇੱਥੇ ਸੰਸਕਾਰ ਹੋਇਆ, ਇੱਥੇ ਬੇਬੇ ਦਾ ਇੱਥੇ ਹੀ ਭੋਗ ਪਿਆ।